ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ। ਚਾਰੇ ਹੀ ਬਈ ਐ ਮੰਨ ਲਓ ਵੀ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਗੱਲਬਾਤ ਆਜੋ ਆਪਾਂ ਕਰ ਲੈਂਦੇ ਹਾਂ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਹਾਂਜੀ ਵਧੀਆ ਜੀ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ ਭਾਊ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਜੀ।
ਨੇੜੇ ਦੇ ਪਿੰਡ ਬਈ ਆਪਣਾ।
ਨੇੜੇ ਦਿਆਲਪੁਰਾ ਭਾਈ ਰਹਿ ਗਿਆ, ਇੱਧਰ ਜਲਾਲ ਰਹਿ ਗਿਆ ਜੀ।
ਮੋਬਾਈਲ ਨੰਬਰ ਬੋਲ ਦਿਓ।
90410 88878 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ ਨੋਟ ਕਰ ਲਓ। ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ ਲਈਏ ਬਾਈ।
ਹਾਂਜੀ।
ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਜੀ।
ਕਿੰਨੇ ਕੁ ਦਿਨਾਂ ਦੀ ਕੱਚੀ ਆ?
ਬਸ ਤਿਆਰੀਆਂ ਚ ਇੱਕ ਦੋ ਦਿਨ ਹੀ ਲਾਊਗੀ।
ਇੱਕ ਦੋ ਦਿਨ ਲਊਗੀ, ਤਿਆਰੀਆਂ 'ਚ ਹੀ ਆ ਬਾਈ, ਮੰਨ ਕੇ ਚੱਲੋ।
ਹਾਂਜੀ।
ਤੇ ਭਾਵੇਂ ਅੱਜ ਸੂ ਪਏ ਤਾਂ ਵੀ ਕੋਈ ਫਰਕ ਨਹੀਂ ਹੈ ਨਾ।
ਹਾਂ ਨਾ ਤਿਆਰ ਆ ਬਾਈ ਯਾਰ, ਦੁੱਧ ਵੀ 20 ਲੀਟਰ ਪਿਆਊਗੀ।
ਹੂੰ, ਠੀਕ ਆ।
ਹਾਂ ਬਾਕੀ ਪਲੀ ਪੁਲੀ ਪੂਰੀ ਆ।
ਪਲੀ ਪੁਲੀ ਫੁੱਲ, ਥਣ ਗੁਲਾਬੀ, ਨਾੜਾਂ ਨੂੜਾਂ ਬੜੀਆਂ ਚੰਗੀਆਂ, ਕਿਆ ਬਾਤ ਆ।
ਹੂੰ ਥਾਣ ਬਹੁਤ ਸੋਹਣਾ, ਨਾੜਾ ਨੂੜਾ ਵੇਖੋ ਲੇਵੇ ਤੇ।
ਬਾਕੀ ਚਮਕ ਬਹੁਤ ਆ ਬੈਠ ਤੇ ਨਾ।
ਹਾਂ ਚਮਕ ਬਹੁਤ ਆ ਬਾਈ ਯਾਰ, ਨਵਾਈਆਂ ਹੁੰਦਾ ਹੁਣ ਠੰਡ ਆ ਤੈਨੂੰ ਪਤਾ।
ਸਹੀ ਆ, ਠੰਡ ਆ ਥੋੜੀ ਜਿਹੀ, ਲੂਈ ਜੀ ਤਾਂ ਪਾੜੀ ਖੜੀਆਂ ਹਨਾ।
ਹਾਂ ਹਾਂ ਲੂਈ ਪਾੜੀਆਂ ਖੜਿਆ। ਬਾਕੀ ਤਿਆਰ ਆ ਬੈਠ, ਬਾਕੀ ਨੇ ਕੱਢ ਜਾਣਾ ਲੇਵਾ ਭਰ ਜਾਣਾ।
ਹੂੰ, ਸਹੀ ਆ। ਹੂੰ, ਬਣ ਕੇ ਹੀ ਸੂਣਾ ਕੁਛ ਕਿ ਨਹੀਂ।
ਹਾਂ ਬਣ ਕੇ ਬਣ ਕੇ ਆ ਨਾੜਾ ਨੂੜਾ ਵੇਖ ਕਿੱਡੀਆਂ ਮੋਟੀਆਂ, ਬਹੁਤ ਨਾੜਾਂ ਬਾਈ, ਚੰਗਾ ਥਾਣ ਵੇਖ ਕਿੱਡਾ ਸੋਹਣਾ।
ਸਹੀ ਆ ਬਾਈ, ਕੁਛ ਬਣ ਬਾਹਲੀਆਂ ਚੰਗੀਆਂ ਨਾੜਾਂ ਹਨਾ। ਹੂੰ, ਕਿਆ ਬਾਤ ਆ, ਥਣ ਵੀ ਬਹੁਤ ਚੰਗਾ ਲੱਗਾ ਵਾ।
ਬਾਕੀ ਠੰਡੀ ਸੀਲਾ ਖਰਾਬ ਕਰਨ ਵਾਲੀ ਹੈ ਨਹੀਂ, ਸਾਊ ਬਹੁਤ ਆ ਜੀ। ਉਹ ਬੰਦੇ ਦੱਸਦੇ ਆ, ਕਹਿੰਦੇ ਸਾਡਾ 18-19 ਲੀਟਰ ਚੋਇਆ ਹੋਇਆ ਇਹਦਾ।
ਹੂੰ, ਸਹੀ ਹੈ ਬਾਈ। ਠੀਕ ਹੈ, ਬਾਕੀ ਬਰੀਡ ਬਹੁਤ ਆ ਯਾਰ ਹਨਾ।
ਹਾਂ ਬਰੀਡ ਬਹੁਤ ਆ ਜੀ, HF ਚ ਆ ਗਈ।
ਹੂੰ, ਸਹੀ ਹੈ ਬਈ, HF ਆ ਗਈ।
ਹਾਂ
ਰੰਗ ਰੂਪ ਦੀ ਗੱਲ ਕਰੀਏ ਢਾਂਚੇ ਦੀ।
ਬਾਕੀ ਉਹ ਟੀਕਾ ਵੀ ਕਹਿੰਦੇ ਆਪਾਂ ਤਾਂ ਨਾਂ ਲੈਂਦੇ ਨਹੀਂ ਹੁੰਦੇ ਪਹਿਲਾਂ, ਤੁਹਾਨੂੰ ਪਤਾ ਹੀ ਆ।
ਹੂੰ,
ਟੀਕਾ ਵੀ ਕਹਿੰਦੇ ਚੰਗਾ ਹੀ ਭਰਾਇਆ ਵਾ ਸਾਡਾ, ਮਹਿੰਗਾ ਭਰਾਇਆ ਵਾ ਇਹਦੇ।
ਠੀਕ ਹੈ।
ਹਾਂ
ਸੀਮਨ ਵੀ ਬਾਈ ਕਹਿੰਦਾ ਬਾਈ ਦੱਸਣ ਮੁਤਾਬਕ ਚੰਗਾ ਹੀ ਲੱਗਿਆ ਵਾ। ਬਾਕੀ ਨਾ ਜੇ ਤੋਰੇ ਤਾਰੇ ਦੀ ਗੱਲ ਕਰੀਏ, ਇੱਕ ਨੰਬਰ ਤੋਰਾ।
ਹਾਂ ਘੋੜੀ ਵਰਗੇ ਬਾਈ।
ਹੂੰ, ਲੇਵਾ ਬੜਾ ਕਮਾਲ ਆ।
ਬਸ ਚਾਰੂ ਚੂਰੂ ਬਹੁਤ ਆ, ਐ ਨੀ ਕਿ ਖਰਾਬ ਕਰਨ ਲੇਵਾ ਲੂਵਾ ਹੁਣ ਵੀ ਬਹੁਤ।
ਬਾਕੀ ਲੇਵਾ ਬੜਾ ਕਮਾਲ ਆ ਕਿ ਨਹੀਂ।
ਹਾਂ ਬਹੁਤ ਤਿਆਰ ਸੋਹਣਾ ਲਈ ਫਿਰਦੀ ਆ। ਲੈ ਲੈ ਨਾ ਢਿੱਲਾਂ ਢੁੱਲਾਂ ਕੱਢ ਜਾਣੀਆਂ ਨੇ।
ਸਹੀ ਹੈ ਬਾਈ, ਬੜਾ ਚੰਗਾ ਲੇਵਾ, ਕਿਆ ਹੂੰ, ਹਜੇ ਤਾਂ ਬਲਟਲਾਂ ਦਿਖਾਉਂਦੀ ਆ ਹਨਾ।
ਹਾਂ ਬਾਕੀ ਆਹ ਮਾੜੀ ਦਿਖਾ ਦਿਓ ਫੋਟ ਆ, ਇਹ ਆਮ ਹੀ ਆ ਜਾਂਦੀ ਇਹਨਾਂ ਦੇ।
ਹੂੰ, ਸਹੀ ਹੈ ਬਾਈ।
ਹਾਂ ਬਾਕੀ ਛੋਟੀ ਐ ਨਹੀਂ ਕਿ ਵੱਡੀ ਹੋਊਗੀ।
ਇੱਕ ਫੋਟ ਆ ਗਈ। ਹਾਂ ਛੋਟੀ ਹੈ ਬਾਈ ਫੋਟ।
ਹਾਂ ਹਾਂ
ਬਾਕੀ ਫੇਸ ਬਿਊਟੀ, ਰੰਗ ਰੂਪ, ਚਮਕ ਚਮਕ ਕਰਮ ਵਾਲੀ ਤੇ ਫੁੱਲ। ਤੇ ਮੁੱਲ ਕੀ ਰਹੂ ਅੱਜ ਬਾਈ ਇਹਦਾ?
ਅੱਜ ਮੁੱਲ ਦੇ ਦਾਂਗੇ ਇਹ ਜੀ 65,000 ਰੁਪਏ ਦੇ ਦਾਂਗੇ।
65 ਦੀ ਕਰ ਦਿਓਗੇ ਥੋੜਾ ਘਣਾ ਮਾਣ ਤਾਣ?
ਹਾਂਜੀ ਹਾਂ ਕਰ ਦਾਂਗੇ।
ਠੀਕ ਹੈ ਬਾਈ।
ਬਾਕੀ ਯਾਰ ਵੱਛੀ ਹੁਣ ਜਮਾ ਤਿਆਰ ਹੋ ਗਈ, ਬੱਚਾ ਹੋਇਆ 70,000 ਰੁਪਏ ਦੀ ਆ। ਚਲ ਆਪਾਂ ਨੂੰ ਉਹੋ ਜਿਹਾ ਮਿਲ ਜਾਂਦਾ ਗੇੜੇ ਗੂੜੇ ਖਾ ਕੇ ਪਸ਼ੂ ਬਾਈ ਯਾਰ।
ਹੂੰ, ਸਹੀ ਹੈ ਬਾਈ।
ਹਾਂ ਬਾਕੀ ਦੁੱਧ 20 ਕਿਲੋ ਹੈ ਕਿ ਗਰੰਟੀ ਤੇ ਦੇ ਦਾਂਗੇ ਯਾਰ।
ਠੀਕ ਹੈ, ਕਿਉਂਕਿ ਮੁੱਲ ਵੀ ਬਾਈ ਦੇ ਬਾਈ ਲੈਣ ਦੇਣ ਹੁੰਦੇ ਆ।
ਹਾਂ 20 ਕਿਲੋ ਪਾਊਗੀ।
ਮੁੱਲ ਬਾਈ ਨੇ ਅੱਜ ਵੀ ਇਹਦਾ ਲੈਣ ਦੇਣ ਹੀ ਰੱਖਿਆ ਹੈਗਾ, ਕਿਉਂਕਿ ਇਕੱਲੀ ਕੱਚੀ ਆ, ਉਸ ਹਿਸਾਬ ਨਾਲ ਉਹਦਾ ਅੰਦਾਜ਼ਾ ਲਾਇਓ ਕਿ ਨਹੀਂ ਬਾਈ।
ਸਹੀ ਗੱਲ ਆ ਬਾਈ ਯਾਰ, 95,000 ਮੰਗਦੇ ਸੀਗੇ।
ਹੂੰ, ਜਦੋਂ ਤਿਆਰ ਹੋਈ ਉਦੋਂ ਗੱਲ ਉਹੀ ਹੋਈ ਕਿ ਨਹੀਂ।
ਹਾਂ ਹਾਂ ਉਹ ਜੀ ਹੋ ਸਹੀ ਗੱਲ।
ਸਹੀ ਹੈ ਬਾਈ।
ਤੇ 2 ਨੰਬਰ ਤੇ ਕਿਹੜਾ ਸੂਆ?
ਇਹ ਵੀ ਦੂਜਾ ਸੂਆ ਜੀ।
ਕਿੰਨੇ ਕੁ ਦਿਨਾਂ ਦੀ ਕੱਚੀ ਆ?
ਇਹ ਲੈ ਜੂ ਹਫਤਾ 10 ਦਿਨ, ਹਫਤਾ ਲੈ ਜੂ ਆਰਾਮ ਨਾਲ।
ਹਫਤੇ 10 ਬਾਲਟਲਾਂ ਬਾਹਲੀਆਂ ਪਈਆਂ ਹਨਾ।
ਹਾਂ, ਬਾਕੀ ਥਾਂ ਤੁਹਾਨੂੰ ਵਿਖਾ ਦਿਓ, ਬਹੁਤ ਸੋਹਣੇ। ਬਾਈ ਦੁੱਧ ਇਹਨੇ 20 ਲੀਟਰ ਪਾਉਣਾ ਬਾਈ ਯਾਰ। ਦੁੱਧ ਉਹ ਕਹਿੰਦੇ 18 ਲੀਟਰ ਇਹਦਾ ਚੋਇਆ ਵਾ। ਬਾਕੀ ਕੱਦ ਕਾਠ ਵਾਲੀਆਂ ਨੇ।
ਬਾਕੀ ਫੇਸ ਬੜਾ ਪਿਆਰਾ, ਜਰਸੀ ਵਾਲਾ ਹੀ ਆ ਗਿਆ ਨਾ।
ਹਾਂ ਹਾਂ, ਜਰਸੀ ਨਾਲ ਕ੍ਰਾਸ ਥੋੜਾ ਜਿਹਾ, ਐਚ ਐਫ ਕ੍ਰਾਸ ਆ ਗਈ।
ਜਰਸੀ ਨਾਲ ਕਰਾਓ। ਸਹੀ ਹੈ। ਥਣ ਦੇਖੋ ਬਈ, ਐਨ ਨਿਖੜਵਾਂ ਥਣ, ਵਧੀਆ ਥਣ ਲੱਗਿਆ ਵਾ ਪੂਰਾ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ।
ਹਾਂਜੀ ਹਾਂਜੀ।
ਤੇ ਬਾਕੀ ਰੰਗ ਰੂਪ ਬਹੁਤ ਪਿਆਰਾ।
ਹਾਂ, ਬਹੁਤ ਸੋਹਣੀਆਂ ਬਾਈ, ਚਾਰੂ ਚੂਰੂ ਬਹੁਤ ਆ।
ਬਾਕੀ ਇਹ ਨਵਾਈ ਧਮਾਈ ਹੋਵੇ ਤਾਂ ਹੂੰ ਸਹੀ।
ਹਾਂ, ਨਵਾਇਆ ਧਵਾਇਆ ਪਸ਼ੂ ਹੁੰਦਾ, ਉਹ ਹਿਸਾਬ ਨਾਲ ਹੋ ਜਾਂਦਾ। ਬਾਕੀ ਵਹਿੜਾ ਅੰਗਾ ਯਾਰ ਬਾਈ ਯਾਰ, ਐ ਨੀ ਖਰਾਬ ਕਰਨ ਵਾਲੀਆਂ ਨੇ।
ਖਰਾਬ ਕਰਨ ਵਾਲੀਆਂ ਨਹੀਂ, ਠੰਡੀਆਂ ਵੈੜਾਂ ਪੂਰੀਆਂ ਕਿ ਨਹੀਂ?
ਹਾਂ, ਬਾਕੀ ਲੇਵਾ ਲੂਵਾ ਬਹੁਤ ਸੋਹਣਾ ਕੱਢਣਾ, ਹਜੇ ਲਾਉਣ ਲੱਗ ਗਈ ਹੁਣ।
ਸਹੀ ਆ।
ਪੰਜਾਂ ਚਾਰਾਂ ਦਿਨਾਂ 'ਚ ਹੀ ਤਿਆਰ ਹੋ ਜਾਣੇ ਨੇ ਬਾਈ ਯਾਰ।
ਪੰਜਾਂ ਚਾਰਾਂ ਦਿਨਾਂ ਚ ਹੀ ਤਿਆਰ ਹੋ ਜਾਣਾ।
ਬਾਕੀ ਪਲੀਆਂ ਪੁਲੀਆਂ ਬਾਈ ਐ ਨੀ ਲਿੱਸੀਆਂ ਲਾਵਾਂਗਾ।
ਸਹੀ ਆ ਬਾਈ, ਪੂਰੀਆਂ ਪਲੀਆਂ ਮੈਂ ਵੈੜਾਂ ਗੀਆਂ। ਤੇ ਇਹਦਾ ਮੁੱਲ ਬਾਈ ਅੱਜ ਫਿਰ?
ਇਹ ਦੇ ਦਾਂਗੇ 63,000 ਰੁਪਏ ਦੀ।
63 ਦੀ?
ਹਾਂਜੀ।
ਠੀਕ ਆ। ਜੇ ਕੋਈ ਜੋੜਾ ਇਹ ਇਕੱਠਾ ਲਵੇ?
ਕਰ ਲਾਂਗੇ ਬਾਈ ਬਾਅਦ ਘੱਟ, ਕੋਈ ਨੀ, ਛੱਡ ਦਾਂਗੇ, ਕਿਰਾਇਆ ਛੱਡ ਦਾਂਗੇ।
ਠੀਕ ਹੈ ਬਾਈ, ਕਹਿੰਦਾ ਜੇ ਕੋਈ ਜੋੜਾ ਇਕੱਠਾ ਲੈ ਜੇ ਤਾਂ ਉਹ ਜਿਹਾ ਮਾਨਦਾਨ ਵਧੀਆ ਕਰ ਦਿਆਂਗੇ।
ਹਾਂ
ਬਾਕੀ ਬਾਈ ਵਾਲਟ ਲਾਂ ਦਿਖਾਉਂਦੀ ਆ ਗਈ, ਸਾਂਭਣ ਵਾਲੀ ਆ ਕੱਲੀ ਜਿਹੜੀ ਸਾਂਭਣ ਵਾਲੀ ਆ ਕਿ ਨਹੀਂ?
ਹਾਂ, ਆਹ ਕਾਟ ਜਾਣਗੇ। ਸਾਂਭਣ ਵਾਲੀ, ਸਾਂਭਣ ਵਾਲੀ। ਬਹੁਤ ਸੋਹਣਾ ਲੇਵਾ ਤਿਆਰ ਕਰਨਾ ਬਾਈ, ਕਿੰਨਾ ਤਾਂ ਹੋਣੀ ਲਈ ਫਿਰਦੀ ਆ, ਭਰ ਜਾਣਾ ਨੇ ਸਾਰਾ ਹੀ।
ਜਦੋਂ ਤਿਆਰ। ਸਹੀ ਆ ਬਾਈ। ਸਾਰੀ ਭਰ ਕੇ ਸੂਣਾ ਕਿ ਨਹੀਂ?
ਹਾਂਜੀ ਹਾਂਜੀ।
ਕਿਆ ਬਾਤ ਆ। ਤੇ 3 ਨੰਬਰ ਤੇ ਬਾਈ?
ਇਹ ਆਪਣੀ ਘਰ ਦੀ ਵਹਿੜ ਆ ਗਈ ਬਾਈ ਯਾਰ।
ਠੀਕ ਆ।
ਇਹ ਦੂਜਾ ਸੂਆ ਇਹ ਵੀ।
ਵਜਨੀ ਬੜਾ ਬੈਠਦਾ ਯਾਰ ਹਨਾ।
ਬਹੁਤ ਸੋਹਣੀ ਵੱਡੀ ਵਹਿੜ ਆ ਬਾਈ ਯਾਰ, ਦੁੱਧ ਬਹੁਤ ਸੋਹਣਾ ਸੀ ਨਾ, ਮੈਂ ਤੋਕੜ ਗੱਭਣ ਲੈ ਕੇ ਆਇਆ ਸੀਗਾ। 20-21 ਲੀਟਰ ਦੁੱਧ ਚੋ ਲਿਆ ਸੀਗਾ ਤੇ 2.5 ਮਹੀਨੇ ਦੀ ਗੱਭਣ ਸੀਗੀ।
ਠੀਕ ਆ।
ਹਾਂ, ਤੇ ਐਤਕੀ 25 26 ਕਿਲੋ ਦੁੱਧ ਤਾਜੀ ਪਾਉਂਦੀ ਆ।
ਤੇ ਕਿੰਨੀ ਕੁ ਉਮੀਦ ਆ ਫਿਰ? ਬਾਕੀ ਝੋਲੀ ਬੜੀ ਚੰਗੀ ਆ ਨਾ, ਸਫਾਈ ਸਫੂਈ ਦੇਖ ਨਾ ਲੇਵੇ।
25 ਕਿਲੋ ਦੀ ਗਾਰੰਟੀ ਤੇ ਭੇਜ ਦਾਂਗੇ ਬਾਈ ਯਾਰ। ਹਾਂ, ਬਹੁਤ ਠੰਡੀ ਆ ਬਾਈ, ਜੈਲੀ ਆ, ਐ ਨੀ ਕਿ ਖਰਾਬ ਕਰਨ ਵਾਲੀ ਆ।
ਸਹੀ ਹੈ, ਬਾਹਲੀ ਠੰਡੀ ਆ ਨਾ।
ਹਾਂ, ਢਿੱਲਾ ਢੁੱਲਾ ਕੱਢ ਜਾਣਗੀਆਂ, ਹਜੇ ਲੈਂਦੀ ਆ 5-4 ਦਿਨ। ਮੂਹਰੇ ਵੇਖ ਲਓ ਲੇਵਾ ਕਿੰਨਾ ਸੋਹਣਾ ਲਈ ਫਿਰਦੀ ਆ।
ਪੰਡ ਹੀ ਲਈ ਫਿਰਦੀ ਆ ਨਾ।
ਹਾਂ
ਸਹੀ ਹੈ ਬਾਈ, ਪੰਡ ਵਾਲਾ ਹਵਾਨਾ ਲੱਗਾ ਵਾ ਕਰਮ ਵਾਲੀ ਨੂੰ, ਬਹੁਤ ਸੋਹਣਾ। ਬਾਕੀ ਵੱਡੀ ਵਜਨ ਵਜੂਦ ਦੀ, ਲਿੱਸੀ ਨਹੀਂ ਲਾਮੀ ਨਹੀਂ, ਫੇਸ ਫੂਸ ਬਹੁਤ ਪਿਆਰਾ ਕਿ ਨਹੀਂ?
ਹਾਂ ਹਾਂ, ਨਾ ਨਾ, ਬਹੁਤ ਸੋਹਣੀ ਚਾਰੂ ਬਾਈ। ਫੈਂਡ ਆਉਂਦੀ ਆ 5 2 5 3 5.5 ਤੱਕ ਜਾਂਦੀ ਆ ਫੈਂਡ ਦੀ।
ਠੀਕ ਆ।
ਹਾਂ, ਤੇ ਦੁੱਧ ਪਾਉਂਦੀ ਆ 25 24 24 25 ਕਿਲੋ ਆਰਾਮ ਨਾਲ ਪਿਆਊਗੀ।
ਬਾਕੀ ਵੇਲ ਹੀ ਦੱਸਦੀ ਆ ਹਨਾ, ਲੰਮੀ ਲੰਮੀ ਨਾ ਫੁੱਲ ਆ ਬਾਈ।
ਹਾਂ ਹਾਂ, ਫੁੱਲ ਆ ਬਾਈ, ਲੇਵਾ ਦੱਸਦਾ, ਨਾੜਾ ਨੂੜਾ ਵੇਖ ਲਓ ਕਿੰਨੀਆਂ ਆ, ਲੇਵਾ ਭਰੀ ਫਿਰਦੀ ਆ।
ਸਹੀ ਆ, ਬਾਹਲੀਆਂ ਚੰਗੀਆਂ ਆ। ਦੁੱਧ ਵਾਲੀ ਨਾੜ ਨੂੜ ਜੇ ਗੱਲ ਕਰੀਏ ਨਾ।
ਹਾਂ, ਸਹੀ ਗੱਲ ਆ, ਲੇਵੇ ਤੇ ਨਾੜਾਂ ਐ ਉੱਠੀਆਂ ਖੜੀਆਂ ਤੇ ਨਾ ਤਿਆਰ ਹਜੇ ਹੋਏ ਨਾ, ਠੰਡੀ ਬਹੁਤ ਆ ਲੈ।
ਜਿਵੇਂ ਮਰਜ਼ੀ ਖੜਾ ਲਾ ਕਿ ਨਹੀਂ?
ਜਿਵੇਂ ਦੋਨੇ ਪਾਸੇ ਬਹਿ ਕੇ ਚੋਂਦੇ ਨੇ ਬਾਈ ਯਾਰ।
ਬਾਕੀ ਬਾਈ ਗੱਲ ਹੋਰ ਆ ਗਈ, ਅੱਜ ਕੱਚੀਆਂ ਵਾਲੇ ਮੁੱਲ ਕਰੀ ਜਾਂਦਾ ਬਾਈ, ਜਦੋਂ ਤੁਹਾਨੂੰ ਵੀ ਪਤਾ ਤਿਆਰ ਹੋ ਗਏ ਇਹਨਾਂ ਦੇ ਮੁੱਲ ਕੀ ਰਹਿਣਗੇ ਕਰਮ ਵਾਲੀਆਂ ਦੇ ਕਿ ਨਹੀਂ?
ਹਾਂ, ਕੱਚੀਆਂ ਵਾਲੇ, ਸਹੀ ਗੱਲ। ਹਾਂ, ਇਹ ਤਾਂ ਹੈਗਾ ਹੀ ਬਾਈ ਯਾਰ। ਐ ਨਾ ਹੁਣ ਸਮਾਉਣੀ ਵੀ ਆ, ਜੇਰ ਵੀ ਪਾਉਣੀ ਆ, ਸਾਂਭ ਵੀ ਰਾਖੀ ਕਰਨੀ ਆ ਕਿ ਨਹੀਂ 10 ਦਿਨ, ਖਾਣਾ ਵੀ ਇਹਨੇ।
ਸਹੀ ਹੈ। ਤੇ ਇਹਦਾ ਮੁੱਲ ਬਈ ਅੱਜ ਫਿਰ?
ਇਹ ਅੱਜ 85 ਦੀ ਦੇ ਦਾਂਗੇ ਬਾਈ।
85 ਦੀ ਕੱਲੀ ਕੱਚੀ ਕੱਚੀ ਤਾਂ ਕਰਕੇ ਜਿੱਦੇ ਤਿਆਰ ਹੋ ਗਈ।
ਹਾਂਜੀ, ਕੱਚੀ ਕੱਚੀ ਆ ਬਾਈ ਯਾਰ। ਬਾਈ ਯਾਰ ਮੰਡੀ 'ਚ ਖੜੀ ਹੁੰਦੀ ਨਾ, ਅਗਲਾ ਇੱਕ 20 ਤੇ ਇੱਕ 30 ਮੁੱਲ ਕਰਦਾ ਕਿ ਨਹੀਂ। ਆਪਣੇ ਤਾਂ ਹੁਣ ਘਰ ਦੇ ਆ, ਚੱਲ ਆਪਾਂ ਦੁੱਧ ਵੀ ਪੀਤਾ ਇਹਦਾ ਕਿ ਨਹੀਂ।
ਬਾਕੀ ਬਈ ਜੇ ਕਿਤੇ ਨਮਾਈ ਧਮਾਈ ਹੁੰਦੀ ਨਾ ਚੱਜ ਨਾਲ, ਕਿਆ ਬਾਤ ਹੀ ਹੋਣਾ ਸੀ ਕਿ ਨਹੀਂ?
ਹਾਂ, ਸਹੀ ਗੱਲ, ਤੇਲ ਤੂਲ ਮਲਿਆ ਹੁੰਦਾ, ਸਹੀ ਗੱਲ ਬਾਈ।
ਸਹੀ ਹੈ ਬਾਈ।
ਹੁਣ ਪਸ਼ੂ ਠੰਡ ਆ ਭਰਾਵਾ, ਮੁੜ ਕੇ ਕੀ ਲੈਣਾ ਮੈਂ, ਮੁੜ ਕੇ ਬਿਮਾਰ ਹੋ ਗਏ ਉੱਤੇ ਲਾਵਾਂਗੇ।
ਸਹੀ ਹੈ ਬਾਈ।
ਹਾਂਜੀ
ਬਾਕੀ ਲੇਵਾ ਬਹੁਤ ਸੋਹਣਾ ਇਹਨੇ ਤਿਆਰ ਕਰਨਾ, ਫੇਰ ਜਾ ਕੇ ਕਿਤੇ ਕਰਮਾਂ ਨੇ ਸੋਹਣਾ।
ਹਾਂ, ਬਾਕੀ ਠੰਡੀ ਠੁੰਡੀ ਜਿਵੇਂ ਮਰਜ਼ੀ ਬੈਠਾ ਰਹੇ ਲੈ।
ਕੋਈ ਚੱਕਰ ਨਹੀਂ ਹੈ ਨਾ।
ਨਾ ਯਾਰ, ਪਰਵਾਹ ਹੀ ਨਹੀਂ ਕੋਈ, ਦੋਨੇ ਪਾਸੇ ਬਹਿ ਗਈ, ਐ ਨਹੀਂ ਕਿ ਇੱਕ ਸਾਈਡ ਤੋਂ।
ਜੋ ਮਰਜ਼ੀ ਉਹ ਕਰੀ ਚੱਲੇ ਨਾ।
ਹਾਂ, ਬਾਕੀ ਆਹ ਢਿੱਲਾਂ ਢੁੱਲਾਂ ਹੁਣ ਵੇਖ ਲਾ, ਕੱਢ ਜਾਣਗੀਆਂ ਸਾਰੀਆਂ ਨੇ। ਲੈ ਲੇਵਾ ਤਾਂ ਹੁਣ ਹੀ ਬਹੁਤ ਲਈ ਫਿਰਦੀ ਆ।
ਮੇਨ ਨਾ ਠੰਡੀ ਠੰਡੀ ਬਾਹਲੀ ਆ।
ਠੰਡੀ ਬਾਹਲੀ ਆ ਲੈ।
ਲੈ ਬਾਈ, ਆਪ ਹੀ ਲੱਤਾਂ ਖਿੱਚੀ ਜਾਂਦਾ, ਕੋਈ ਚੱਕਰ ਹੀ ਨਹੀਂ ਬਾਈ।
ਭਰ ਜਾਣਾ ਬਾਈ ਲੇਵਾ ਨੇ ਲੈ।
ਸਹੀ ਆ। ਭਰ ਕੇ ਲੇਵਾ ਫੇਰ।
ਦੁੱਧ 25 ਕਿਲੋ ਗਾਰੰਟੀ ਤੇ ਦੇਵਾਂਗੇ ਬਾਈ ਯਾਰ।
ਠੀਕ ਹੈ।
ਹਾਂ।
ਤੇ ਮੁੱਲ 85 ਹੈ ਨਾ?
85, ਹਾਂਜੀ।
ਤੇ ਲਾਸਟ ਵਾਲੀ ਕੋਈ 4
ਇਹ ਵੀ ਦੂਜਾ ਸੂਆ ਵੈੜ ਆ ਜੀ।
ਕਿੰਨੇ ਕੁ ਦਿਨਾਂ ਦੀ ਕੱਚੀ ਆ?
ਬਸ ਤਿਆਰ ਆ ਜੀ, ਇੱਕ ਦੋ ਦਿਨ ਲੈਂਦੀ ਆ।
ਇੱਕ ਦੋ ਦਿਨ ਲੈਂਦੀ ਆ। ਕੀ ਰਿਕਾਰਡ ਆ ਦੁੱਧ ਦਾ?
ਰਿਕਾਰਡ ਇਹਦਾ ਵੀ 18 ਲੀਟਰ ਦਾ ਬਾਈ ਯਾਰ।
ਕਿੰਨਾ ਕੁ ਦੇ ਦੂ ਐਤਕੀ?
ਦੁੱਧ ਬਸ 18 20 ਮੰਨ ਕੇ ਲੈ, 20 ਪਿਆਊਗੀ ਆਰਾਮ ਨਾਲ।
ਬਾਕੀ ਝੋਲੀ ਤਿਆਰ ਕਰੀ ਜਾਂਦੀ ਆ ਵਧੀਆ।
18 ਮੰਨ ਕੇ ਲੈ ਲੈ ਕੋਈ ਭਰਾ ਆਪਣਾ। ਹਾਂ, ਆਹ ਥਣ ਚੱਲਦਾ ਬਾਈ ਇਹਦਾ ਜਿਹੜਾ ਵੱਡਾ ਵਿਖਾਈ ਜਾਂਦੀ ਆ।
ਠੀਕ ਹੈ ਬਾਈ।
ਉਹ ਬਣਤਰ ਚ ਹੀ ਵੱਡਾ।
ਊਂ ਹੀ ਵੱਡਾ ਹੈਗਾ ਬਣਤਰ ਚ ਵੀ, ਮਤਲਬ ਊਂ ਇੱਕੋ ਜਿਹੀ ਆ।
ਹਾਂ। ਹਾਂ, ਨਿੱਕਾ ਦਾ ਬਾਈ, ਐਂ ਖਿੱਚ ਕੇ ਲਿਜਾਣ ਅਗਲਾ ਜਿਹੜਾ ਵੀਰ ਭਰਾ ਲਿਜਾਊਗਾ ਨਾ।
ਚਵਾਈ ਨੂੰ। ਠੀਕ ਆ। ਮੰਨ ਕੇ ਚੱਲੋ ਬਾਈ ਕਹਿੰਦੇ ਆਪਦੀ ਤਸੱਲੀ ਕਰਕੇ ਲੈ ਜਾਓ।
ਹਾਂ, ਥਣ ਦੀ ਗਾਰੰਟੀ ਹੋਊ ਆਪਣੀ।
ਬਾਕੀ ਪੁਲੀ ਪੁਲੀ ਬਹੁਤ ਆ ਹਨਾ, ਸਟਰਕਚਰ ਬਹੁਤ ਚੰਗਾ ਵੈੜ ਦਾ ਹਨਾ।
ਬਾਕੀ ਪਲੀ ਪੁਲੀ ਬਹੁਤ ਆ, ਵੱਡੀ ਬਹੁਤ ਆ, ਵਹਿੜ ਆਂਗਾ ਬਾਈ ਯਾਰ। ਹਾਂ, ਬਹੁਤ ਸੋਹਣਾ ਬਾਈ, ਜਰਸੀ ਨਾਲ ਕ੍ਰੋਸ ਆ ਇਹ ਵੀ। HF ਤੇ ਜਰਸੀ ਦਾ ਕ੍ਰੋਸ ਆ।
HF ਤੇ ਜਰਸੀ ਦਾ ਬਾਈ ਕ੍ਰੋਸ ਆ।
ਹਾਂ ਹਾਂ, ਬਾਕੀ ਆਪਾਂ ਭਾਅ ਵੀ ਉਹੇ ਜਿਹੇ ਕਰ ਦੇਣਾ।
ਵੀ ਲੈਣ ਦੇਣੀ ਕਰ।
ਹਾਂ, ਭਾਅ ਕਰ ਦਾਂਗੇ ਆਪਾਂ, ਬਸ ਤਿੱਲਾਂ ਵਾਲੇ ਹਿਸਾਬ ਹੀ ਦੇ ਦਾਂਗੇ ਅਗਲੇ ਨੂੰ।
ਕੀ ਮੁੱਲ ਆ ਫਿਰ ਅੱਜ ਇਹਦਾ?
ਇਹ ਅੱਜ 43,000 ਰੁਪਏ ਦੇ ਦਾਂਗੇ।
43 ਦੀ?
ਹਾਂ, ਜਿਹੇ ਜਿਹਾ ਥਣ ਕਰਨੀ ਬੈੜ ਹੁਣ ਲਾਲਾ ਸਾਹਿਬ 70 75,000 ਰੁਪਏ ਦੀ ਆ।
ਸਹੀ ਆ ਬਾਈ ਹਨਾ, ਕਿਉਂਕਿ ਚੰਗੇ ਵਜਨ ਵਾਲੀ ਵੈੜ ਹੈਗੀ।
ਹਾਂ, ਹਾਂ, ਸਹੀ ਗੱਲ ਆ।
ਤੇ ਅੱਜ ਬਾਈ ਕਹਿੰਦਾ ਨਾ ਉਸ ਹਿਸਾਬ ਨਾਲ ਆਪਾਂ ਦੇ ਦੇਣੀ ਆ 43,000 ਰੁਪਏ ਦੀ ਵੈੜ ਤੁਹਾਨੂੰ ਇਹ ਦੇ ਦਿਆਂਗੇ ਬਾਈ, ਕਿਉਂਕਿ ਕੱਚੀ ਹੈਗੀ, ਤਿਆਰੀ ਸ਼ੁਰੂ ਕਰ ਦਿੱਤੀ।
ਕੱਚੀ ਆ। ਬਾਕੀ ਉਹ ਤੁਹਾਨੂੰ ਥਣ ਦਾ ਦੱਸਤਾ, ਥਣ ਬਾਈ ਚੱਲਦਾ। ਕੋਈ ਆਪਣੇ ਨਾਲ ਸੌਦਾ ਕਰ ਲਿਆ ਅਗਲਾ, ਤਿਲ ਮੰਨ ਕੇ ਕਰ ਲੇ।
ਠੀਕ ਹੈ।
ਹਾਂ, ਥਣ ਭਲਾ 10 ਬੰਦੇ ਲੈ ਆਉਣ, 15 ਲੈ ਆਉਣ, ਥਣ ਖਿੱਚ ਲੈਣ, ਥਣ ਚ ਵਾਧ ਘਾਟ ਹੋਈ ਆਪਾਂ ਕਿਰਾਇਆ ਦੇਵਾਂਗੇ।
ਸੌਦਾ ਬਾਈ ਕਹਿੰਦਾ ਮੈਂ ਤਿਲ ਮੰਨ ਕੇ ਕਰ ਲਿਓ। ਠੀਕ ਹੈ ਬਾਈ।
ਹਾਂ, ਥਣ ਚੱਲਦਾ ਵਧੀਆ।
ਠੀਕ ਹੈ।
ਐਂ ਕਿ ਉਹਦੀ ਬਣਤਰ ਹੀ ਉਹੀ ਜੀ।
ਬਣਤਰ ਹੀ ਬਾਈ ਕਹਿੰਦਾ ਥੋੜਾ ਜਿਹਾ ਵੱਡਾ ਦਿਖਾਉਂਦੀ ਆ ਥਣ, ਉਹ ਕਹਿੰਦੀ ਕੁਛ ਨੀ।
ਹਾਂ, ਬਾਕੀ ਕ੍ਰੋਸ ਆਂਗਾ, ਫੈਂਟ ਫੂੰਡ ਵਧੀਆ ਪਾਊ, ਦੁੱਧ ਪੀਣਾ ਬਾਈ ਕੀ ਮਾੜੀ ਇੰਨੇ ਚ। ਨਹੀਂ ਇਹੋ ਜੀ ਬੈੜ ਹੋਣਾ ਮੈਂ ਕਹਿ ਦਈਏ 75,000 ਦੀ ਅਸੀਂ ਦੇਵਾਂਗੇ ਇੱਥੋਂ, ਜੇ ਸਾਡੇ ਕੋਲ ਸਹੀ ਹੁੰਦੀ ਹੈ ਮੈਂ ਕਹਿ ਦਈਏ।
ਸਹੀ ਆ ਬਾਈ, ਕਿਉਂਕਿ ਜਿੰਦ ਜਾਨ ਵਾਲੀ ਵੈੜ ਆ ਹਨਾ।
ਹਾਂ, ਜਿੰਦ ਜਾਨ ਵਾਲੀ ਵੱਛੀ ਪਲੀ ਵੀ ਆ ਬਾਈ ਯਾਰ।
ਸਹੀ ਗੱਲ ਆ ਬਾਈ।
ਉਹੋ ਜਿਹੇ ਚੱਲ ਥਣ ਦੀ ਘਾਟ ਵਾਧ ਆ, ਚੱਲ ਆਪਾਂ ਨੂੰ ਕੱਚੀ ਲਈ ਵੀ ਸੀ, ਆਪਣੇ ਘਰੇ ਸਾਂਭੀ ਵੀ ਆ। ਹਾਂ ਹਾਂ, ਬਾਕੀ ਤੁਸੀਂ ਵੇਂਹਦੇ ਹੀ ਰਹੇ ਖੜੀ ਆਪਣੇ ਘਰੇ।
ਬਾਕੀ ਜਿੰਦ ਜਾਨ ਵਾਲੀ ਵੈੜ ਆ ਕਿ ਨਹੀਂ? ਸਹੀ ਆ ਬਾਈ।
ਹਾਂਜੀ।
ਤੇ ਨਗ ਬਾਈ ਆਪਾਂ ਤੁਹਾਨੂੰ ਚਾਰ ਦਿਖਾਏ ਤੇ ਚਾਰਾਂ ਚੋਂ ਕੋਈ ਵੀ ਨਗ ਪਸੰਦ ਆਉਂਦਾ ਕਰ ਲਿਓ ਬਾਈ ਨਾਲ ਕੰਟੈਕਟ। ਧੰਨਵਾਦ ਜੀ।